ਸਤਿਕਾਰਯੋਗ ਸਰਪੰਚ ਸਰਦਾਰ ਹਰਜੀਤ ਸਿੰਘ ਜੀ, ਭਰਾਤਾ ਵੀਹਵੀਂ ਸਦੀ ਦੇ ਮਹਾਨ ਸੰਤ ਔਰ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤਿਨਾਂ ਦੀ ਇਸ ਅੰਤਮ ਅਰਦਾਸ ਸਮਾਗਮ ਵਿੱਚ ਗੁਰੂ ਕੇ ਸਵਾਰਿਓ ਅਸੀਂ ਹਾਜ਼ਰੀ ਭਰਨ ਵਾਸਤੇ ਪਹੁੰਚੇ ਹਾਂ। ਕੁਝ ਕਹਿਣ ਤੋਂ ਪਹਿਲਾਂ ਸਾਰੀ ਸੰਗਤ ਇੱਕ ਵਾਰੀ ਗੁਰਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਅੰਮ੍ਰਿਤਮਈ ਬਾਣੀ ਦਾ ਕੀਰਤਨ ਅਸਾਂ ਸਾਰਿਆਂ ਨੇ ਸ਼ਰਵਣ ਕੀਤਾ ਹੈ, ਜਿਹੜੀ ਕਿ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਮਰਿਆਦਾ ਬੱਧੇ। ਉਹਨਾਂ ਨੇ ਕਿਹਾ ਸੀ, ਮੇਰੇ ਜਾਣ ਤੋਂ ਬਾਅਦ ਕਿਸੇ ਨੇ ਅਫਸੋਸ ਨਹੀਂ ਕਰਨਾ, ਰੋਣਾ ਨਹੀਂ ਹੈ, ਕਿਉਂਕਿ ਮੈਂ ਜੀਵਨ ਦੀ ਬਾਜੀ ਨੂੰ ਜਿੱਤ ਕੇ ਜਾ ਰਿਹਾ। ਜੇ ਇੱਕ ਮਿੱਤਰ ਨੂੰ ਸਰੋਪਾ ਮਿਲਦਾ ਹੋਵੇ ਤੇ ਦੂਸਰਾ ਮਿੱਤਰ ਮਿਲਦੇ ਹੋਏ ਸਰੋਪੇ ਨੂੰ ਵੇਖ ਕੇ ਉਸ ਮਿੱਤਰ ਲਈ ਖੁਸ਼ ਹੁੰਦਾ ਹੈ, ਉਦਾਸ ਨਹੀਂ ਹੁੰਦਾ। ਪੁੱਛਿਆ ਸਤਿਗੁਰੂ ਫਿਰ ਬਾਅਦ ਵਿੱਚ ਕੀ ਮਰਿਆਦਾ ਨਿਭਾਈ ਜਾਏ, ਤਾਂ ਉਹਨਾਂ ਨੇ ਬਚਨ ਕੀਤਾ ਸੀ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ, ਮੇਰੇ ਤੋਂ ਬਾਅਦ ਅੰਮ੍ਰਿਤਮਈ ਬਾਣੀ ਦਾ ਕੀਰਤਨ ਕਰਨਾ ਹੈ। ਕੇਸੋ ਗੋਪਾਲ ਪੰਡਤ ਸਤਿਓ ਹਰ ਹਰ ਕਥਾ ਪੜੈ ਪੁਰਾਨ ਜੀਓ। ਕੋਈ ਰੱਬ ਦਾ ਪਿਆਰਾ ਬੁਲਾਇਓ, ਰੱਬ ਦੇ ਗੁਣਾਂ ਦੀ ਵਿਚਾਰ ਕਰਕੇ ਤੁਹਾਨੂੰ ਦੱਸੇ। ਇਹ ਗੁਰੂ ਸਾਹਿਬ ਜੀ ਨੇ ਸਾਨੂੰ ਮਰਿਆਦਾ ਦ੍ਰਿੜ ਕਰਾਈ। ਸਾਧ ਸੰਗਤ ਜੀਓ, ਅੱਜ ਅਸੀਂ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਜੀ ਸਰਪੰਚ ਸਾਹਿਬ, ਕਿਉਂਕਿ ਇਹ ਇੱਕ ਪੰਥਕ ਪਰਿਵਾਰ ਹੈ, ਇਹ ਕੇਵਲ ਉਹ ਪਰਿਵਾਰ ਨਹੀਂ ਜਿਹੜਾ ਕਿ ਇਸੇ ਪਿੰਡ ਦੀ ਚਾਰ ਦੀਵਾਰੀ ਵਿੱਚ ਉਹਨਾਂ ਦੇ ਰਿਸ਼ਤੇਦਾਰ, ਮਿੱਤਰ, ਦੋਸਤ ਜਾਂ ਭੈਣ ਭਰਾ ਨੇ, ਕੇਵਲ ਇਹੀ ਪਰਿਵਾਰ ਨਹੀਂ। ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਕਰਕੇ ਇਹ ਪਰਿਵਾਰ ਸਮੁੱਚੇ ਪੰਥ ਦਾ ਪਰਿਵਾਰ ਹੈ। ਇਸ ਕਰਕੇ ਸਾਰੇ ਅਸੀਂ ਪਹੁੰਚੇ ਹਾਂ। ਸਤਿਗੁਰਾਂ ਨੇ ਬਾਣੀ ਵਿੱਚ ਬਚਨ ਕੀਤਾ ਹੈ, ਜਦੋਂ ਅਸੀਂ ਮੌਤ ਦਾ ਜ਼ਿਕਰ ਚੱਲਦਾ ਹੈ ਤੇ ਹਜ਼ੂਰ ਕਹਿੰਦੇ ਨੇ, ਬੰਦਾ ਬਹੁਤ ਕੁਝ ਆਪਣੇ ਜ਼ੋਰ ਨਾਲ ਕਰ ਸਕਦਾ ਹੈ, ਆਪਣੀ ਤਾਕਤ ਨਾਲ ਬਹੁਤ ਕੁਝ ਕਰ ਸਕਦਾ ਹੈ, ਬੰਨ ਮਾਰ ਸਕਦਾ ਹੈ, ਬੰਨ ਤੋੜ ਸਕਦਾ ਹੈ, ਵਹਿਣ ਦਰਿਆਵਾਂ ਦੇ ਰੋਕ ਸਕਦਾ ਹੈ, ਦੂਜੇ ਪਾਸੇ ਮੋੜ ਸਕਦਾ ਹੈ। ਪਰ ਚੇਤੇ ਰੱਖਿਓ, ਸਾਹਿਬ ਕਹਿੰਦੇ ਨੇ ਨਾ ਤੇ ਸੰਸਾਰ ਤੇ ਆਉਣ ਲਈ ਬੰਦਾ ਆਪਣੇ ਜ਼ੋਰ ਦੀ ਵਰਤੋਂ ਕਰ ਸਕਦਾ ਹੈ ਤੇ ਨਾ ਜਦੋਂ ਜਾਣਾ ਹੋਵੇ ਇੱਥੇ ਰਹਿਣ ਲਈ ਜ਼ੋਰ ਕਰਕੇ ਕੋਈ ਰਹਿ ਵੀ ਨਹੀਂ ਸਕਦਾ। ਅਸੀਂ ਸਾਹਿਬ ਦਾ ਬਚਨ ਜਪਜੀ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚ ਪੜ੍ਹਦੇ ਹਾਂ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਨਾ ਜਿਉਣ ਵਿੱਚ ਜ਼ੋਰ ਹੈ, ਨਾ ਮਰਨ ਵਿੱਚ ਜ਼ੋਰ ਹੈ। ਹੁਕਮ ਵਿੱਚ ਆਇਆ ਤੇ ਹੁਕਮ ਵਿੱਚ ਬੰਦੇ ਨੇ ਗੁਰੂ ਕੇ ਸਵਾਰਿਓ ਚਲੇ ਜਾਣਾ। ਮੇਰੇ ਸਾਹਿਬ ਜੀ ਨੇ ਤਾਂ ਇੱਕ ਬਾਣੀ ਵਿੱਚ ਹੋਰ ਪਿਆਰਾ ਬਚਨ ਕਿਹਾ ਹੈ, ਕਹਿਣ ਲੱਗੇ ਤੂੰ ਜਾਣ ਤੇ ਅਫਸੋਸ ਕਰਦਾ ਬੰਦਿਆ, ਪਰ ਮੈਂ ਤੈਨੂੰ ਪੁੱਛ ਪੁੱਛਦਾ ਹਾਂ, ਜਦੋਂ ਤੇਰਾ ਆਉਣਾ ਨਹੀਂ ਕੋਈ ਰੋਕ ਸਕਿਆ ਤੇ ਚੇਤੇ ਰੱਖੀ ਤੇਰਾ ਜਾਣਾ ਵੀ ਕੋਈ ਕਿਵੇਂ ਰੋਕ ਸਕਦਾ ਹੈ। ਆਵਤ ਕਿਨੇ, ਆਉਂਦਿਆਂ ਨੂੰ ਕਿਸੇ ਨੇ ਨਹੀਂ ਕਹਿੰਦੇ ਰੋਕਿਆ, ਜਾਵਤ ਕਿਉਂ ਰੱਖਿਆ ਜਾਏ, ਜਾਂਦਿਆਂ ਕਿਉਂ ਰੱਖਿਆ ਜਾ ਸਕਦਾ ਹੈ। ਹੁਕਮ ਵਿੱਚ ਆਇਆ ਤੇ ਗੁਰੂ ਕੇ ਸਵਾਰੋ ਜੀਵ ਨੇ ਹੁਕਮ ਵਿੱਚ ਚਲੇ ਜਾਣ। ਤਾਂ ਹੀ ਗੁਰੂ ਸਾਹਿਬ ਬਚਨ ਕਰਦੇ ਨੇ, ਇੱਕ ਸ਼ਬਦ ਅਸੀਂ ਭਾਣੇ ਲਈ ਭਾਣਾ ਵਰਤਦੇ ਹਾਂ। ਆਮ ਕਰਕੇ ਭਾਣਾ ਸ਼ਬਦ ਅਸੀਂ ਜਦੋਂ ਗੁਰੂ ਕੇ ਸਵਾਰੋ ਕੋਈ ਦੁੱਖ ਹੋਵੇ ਜਾਂ ਮੌਤ ਦਾ ਵੇਲਾ ਹੋਵੇ ਜਾਂ ਕੋਈ ਪ੍ਰਾਣੀ ਚੜ੍ਹਾਈ ਕਰ ਗਿਆ ਹੋਵੇ, ਆਪਾਂ ਕਹਿੰਦੇ ਹਾਂ ਭਾਣਾ ਵਰਤ ਗਿਆ। ਅਸੀਂ ਕਹਿੰਦੇ ਹਾਂ ਭਾਣਾ ਵਰਤਿਆ ਫਲਾਣੇ ਦੇ ਘਰ। ਪਰ ਮੇਰੇ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜਾਣ ਦਾ ਭਾਣਾ ਹੀ ਨਹੀਂ ਵਰਤਿਆ ਸੱਜਣਾ, ਜਿਸ ਦਿਨ ਤੂੰ ਆਇਆ ਸੀ ਉਦਣ ਵੀ ਭਾਣਾ ਵਰਤਿਆ ਸੀ। ਅਸੀਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਬਚਨ ਪੜ੍ਹਦੇ ਹਾਂ, ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਭਾਇਆ। ਉਹਦਾ ਹੁਕਮ ਹੋਇਆ ਤੇ ਸਤਿਗੁਰੂ ਕਹਿਣ ਲੱਗੇ ਤੂੰ ਆ ਗਿਆ। ਜਦੋਂ ਕਿਧਰੇ ਉਹਦਾ ਹੁਕਮ ਆਇਆ ਤੇ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ ਤੈਨੂੰ ਉਸ ਵੇਲੇ ਜਾਣਾ ਪਿਆ। ਇਸ ਕਰਕੇ ਪਿਆਰਿਓ, ਇਸ ਸਾਰੇ ਆਉਣ ਤੇ ਜਾਣ ਦੀ ਪ੍ਰਕਿਰਿਆ ਨੂੰ ਸਤਿਗੁਰਾਂ ਨੇ ਰੱਬ ਦੀ ਇੱਕ ਖੇਡ ਸਮਝ ਆਖਿਆ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਆਉਣਾ ਤੇ ਜਾਣਾ ਇਹ ਮਾਲਕ ਦਾ ਇੱਕ ਖੇਡ ਹੈ, ਇਹ ਉਹਦੇ ਹੁਕਮ ਵਿੱਚ ਹੈ। ਗਰੀਬ ਨਵਾਜ ਪਾਤਸ਼ਾਹ ਜੀ ਨੇ ਬੜੇ ਪਿਆਰੇ ਪਿਆਰੇ ਬਚਨ ਗੁਰੂ ਕੇ ਸਵਾਰਿਓ ਸਾਨੂੰ ਇਸ ਮੌਤ ਦੇ ਸਮੇਂ ਦੇ ਦ੍ਰਿੜ ਕਰਾਏ ਨੇ। ਔਰ ਇਹ ਸੱਚ ਹੈ, ਮੌਤ ਦਾ ਅਹਿਸਾਸ ਹੀ ਬੰਦੇ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜਦਾ।
ਮੌਤ ਦਾ ਅਹਿਸਾਸ ਹੀ ਸੰਸਾਰ ਨੂੰ ਚਲਾਏ ਮਾਣ ਦੀ ਕਿਰਿਆ ਵਿੱਚ ਸੰਸਾਰ ਚੱਲਣ ਦੀ ਇੱਕ ਮਰਿਆਦਾ ਬਣਦਾ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਨੇ, ਕਹਿਣ ਲੱਗੇ ਬੰਦਿਆ ਮੌਤ ਨੂੰ ਹਮੇਸ਼ਾ ਨਾਲ ਯਾਦ ਰੱਖੇ, ਕਿਉਂਕਿ ਇਹ ਸੱਚ ਹੈ, ਇਹ ਝੂਠ ਨਹੀਂ ਨਾ। ਪਰ ਇਸ ਝੂਠ ਤਲੇ ਤੂੰ ਸੱਚ ਨੂੰ ਨਾ ਦਬਾਈਂ। ਸਾਹਿਬ ਕਹਿੰਦੇ ਨੇ ਮੌਤ ਨੂੰ ਪਹਿਲਾਂ ਯਾਦ ਰੱਖੇ, ਇਹਨੇ ਆਉਣਾ ਹੈ ਔਰ ਕਿੰਨੀ ਕੁ ਨੇੜੇ ਹੈ। ਅਸੀਂ ਸਾਹਿਬ ਦਾ ਇਹ ਬਚਨ, ਕਿਉਂਕਿ ਇੰਨਾ ਸਮਾਂ ਨਹੀਂ ਹੈ, ਬੜੀਆਂ ਪੰਥ ਸ਼ਖਸੀਅਤਾਂ ਮਹਾਪੁਰਸ਼ ਪਹੁੰਚੇ ਨੇ। ਸਤਿਗੁਰੂ ਕਹਿਣ ਲੱਗੇ ਕਿੰਨੀ ਕੁ ਮੌਤ ਨੇੜੇ ਹੈ। ਹਜ਼ੂਰ ਕਹਿੰਦੇ ਨੇ ਸਰਵਰ ਹੰਸਾ ਸਰੀ, ਜਿਵੇਂ ਮਾਨ ਸਰੋਵਰ ਦੇ ਕੰਢੇ ਦੇ ਉੱਪਰ ਹੰਸ ਹੈ, ਇਸੇ ਤਰ੍ਹਾਂ ਬੰਦਿਆ ਸਰੀਰ ਦੇ ਨਾਲ ਬਿਲਕੁਲ ਤੈਨੂੰ ਨਜ਼ਰ ਨਹੀਂ ਆਉਂਦੀ ਮੌਤ ਹੈ। ਔਰ ਇਹ ਮੌਤ ਉਸ ਦਿਨ ਹੀ ਤੇਰੇ ਸਰੀਰ ਦੇ ਸਾਥ ਹੋ ਗਈ ਸੀ, ਪਿੱਛੇ ਪਿੱਛੇ ਹੋ ਗਈ ਸੀ, ਤੇਰੀ ਪੈੜ ਦੱਬਣ ਲੱਗ ਪਈ ਸੀ ਜਿਸ ਦਿਨ ਤੂੰ ਪੈਦਾ ਹੋਇਆ ਸੀ। ਬਸ ਸਮਾਂ ਸੀ, ਸਮਾਂ ਆਇਆ ਜਿਸ ਵੇਲੇ ਸ਼ਿਕਾਰੀ ਨੇ ਸ਼ਿਕਾਰ ਕਰਨਾ ਸੀ, ਤੇਰਾ ਸ਼ਿਕਾਰ ਹੋ ਗਿਆ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦ ਕਜੋ, ਕਹੋ ਕਵਨ ਵਿਦ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਂਕਾ। ਕਹਿਣ ਲੱਗੇ ਪਿਆਰੇ, ਇਸ ਦੁਨੀਆ ਵਿੱਚ ਕੌਣ ਹੈ ਤੇਰਾ? ਕਹਿਣ ਤੋਂ ਭਾਵ ਕੋਈ ਨਹੀਂ ਹੈ। ਤੇ ਗੁਰੂ ਕੇ ਸਵਾਰਿਓ, ਇੱਕ ਸਰੀਰ ਅੱਜ ਵਿਛੜਿਆ, ਅਸੀਂ ਸਾਰੇ ਅਰਦਾਸ ਕਰਨ ਵਾਸਤੇ ਆਏ ਹਾਂ। ਵੈਸੇ ਗੁਰੂ ਕੇ ਸਵਾਰਿਓ, ਇਸ ਪਰਿਵਾਰ ਨੂੰ ਕੋਈ ਮਰਿਆਦਾ ਦੱਸਣ ਦੀ ਲੋੜ ਨਹੀਂ ਹੈ। ਜਿਸ ਪਰਿਵਾਰ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਖ ਪੈਦਾ ਹੋਏ ਹੋਣ, ਉਹਨਾਂ ਮਹਾਂਪੁਰਸ਼ਾਂ ਕਰਕੇ ਮੈਂ ਜਾਣਦਾ ਉਹ ਮਾਤਾ ਕਿੰਨੇ ਵੱਡੇ ਭਾਗਾਂ ਵਾਲੀ ਸੀ, ਉਹ ਪਿਤਾ ਕਿੱਡੇ ਵੱਡਾ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਦੇ ਘਰ ਇੱਕ ਮਹਾਨ ਯੋਧੇ ਨੇ, ਭਜਨ ਬੰਦਗੀ ਵਾਲੇ ਨੇ ਤੇ ਸੇਵਾ ਸਿਮਰਨ ਵਾਲੇ ਮਹਾਨ ਸਾਧੂ ਨੇ ਜਨਮ ਲਿਆ। ਭਾਈ ਹਰਜੀਤ ਸਿੰਘ ਹੋਰਾਂ ਨੂੰ ਇਹ ਮਾਣ ਮਿਲਿਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਭਰਾਤਾ ਹੋਣ। ਇਸ ਕਰਕੇ ਆਪਾਂ ਅਰਦਾਸ ਹੀ ਕਰਨੀ ਏ, ਮਨੋ ਮਨੀ ਗਰੀਬ ਨਵਾਜ ਕਿਰਪਾ ਕਰਿਓ, ਕਿਉਂਕਿ ਬੰਦਾ ਸਮਰੱਥ ਨਹੀਂ ਹੈ, ਬੰਦਾ ਹਮੇਸ਼ਾ ਹੀ ਅਲਪੱਗ ਹੈ। ਸੰਤ ਬਾਬਾ ਅਤਰ ਸਿੰਘ ਜੀ ਮਸੂ ਵਾਲੇ ਵਾਲੇ ਮਹਾਪੁਰਸ਼ ਕਿਹਾ ਕਰਦੇ ਸਨ, ਜਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਖਲੋਵੇਂ ਸਿੱਖਾ, ਤੂੰ ਜਿੰਨੀ ਮਰਜ਼ੀ ਬਾਣੀ ਪੜ੍ਹਦਾ ਹੋਵੇ, ਜਿੰਨੀ ਮਰਜ਼ੀ ਸੇਵਾ ਕਰਦਾ ਹੋਵੇ, ਜਿੰਨਾ ਮਰਜ਼ੀ ਤੇਰਾ ਨਿਤਨੇਮ ਹੋਵੇ, ਕਦੀ ਆਪਣੇ ਆਪ ਨੂੰ ਗੁਰੂ ਅੱਗੇ ਖਲੋ ਕੇ ਵੱਡਾ ਨਾ ਸਮਝੀ। ਆਖੀ ਸਤਿਗੁਰੂ ਮੈਂ ਅਲਪੱਗ ਜੀਵਾਂ, ਮੇਰੇ ਜੀਵਨ ਵਿੱਚ ਪਤਾ ਨਹੀਂ ਕਿੰਨੀਆਂ ਕੁ ਗੁਸਤਾਖੀਆਂ ਹੁੰਦੀਆਂ ਨੇ, ਤੁਸੀਂ ਕਿਰਪਾ ਕਰਕੇ ਮੁਆਫ ਕਰ ਦੇਣਾ। ਅਸੀਂ ਇਹ ਬਚਨ ਪੜ੍ਹਦੇ ਹਾਂ ਸਤਿਗੁਰਾਂ ਦੇ, ਅਸੀਂ ਖਤੇ ਬਹੁਤ ਕਮਾਉਂਦੇ, ਬੜੇ ਗੁਨਾਹ ਕਰਦੇ। ਅਰਦਾਸ ਇਹ ਕਰਨੀ, ਸਤਿਗੁਰੂ ਸਰਦਾਰ ਹਰਜੀਤ ਸਿੰਘ ਹੋਰਾਂ ਦੇ ਜੀਵਨ ਵਿੱਚ ਵਿਚਰਦਿਆਂ ਸੂਖਮ ਅਸੂਲ ਜਾਣੇ ਅਣਜਾਣੇ ਕੋਈ ਐਸੀਆਂ ਭੁੱਲਾਂ ਹੋਈਆਂ ਹੋਣ ਜਿਹੜੀਆਂ ਤੇਰੇ ਦਰ ਨੂੰ ਪ੍ਰਵਾਨ ਨਹੀਂ, ਤੁਸੀਂ ਕਿਰਪਾ ਕਰਿਓ ਉਸ ਸ਼ਖਸੀਅਤ ਦੇ ਜੀਵਨ ਵਿੱਚ ਹੋਈਆਂ ਗਲਤੀਆਂ ਭੁੱਲਾਂ ਨੂੰ ਖਿਮਾ ਕਰਦੇ ਹੋਇਆਂ ਆਪਣੇ ਸਰੂਪ ਵਿੱਚ ਅਭੇਦਤਾ ਬਖਸ਼ਿਸ਼ ਕਰਨੀ, ਆਪਣੇ ਚਰਨਾਂ ਵਿੱਚ ਅਭੇਦਤਾ ਬਖਸ਼ਿਸ਼ ਕਰਨੀ। ਬਸ ਇਹੀ ਅਰਦਾਸ ਗੁਰੂ ਕੇ ਸਵਾਰੋ ਅਸੀਂ ਸਾਰੇ ਇੱਥੇ ਕਰਨ ਵਾਸਤੇ ਪਹੁੰਚੇ ਹਾਂ। ਗੁਰੂ ਮਿਹਰ ਕਰੇ, ਬਖਸ਼ਿਸ਼ ਕਰੇ, ਇਸ ਪਰਿਵਾਰ ਤੇ ਪੰਥ ਨੂੰ ਰਹਿੰਦੀ ਦੁਨੀਆ ਤੱਕ ਗੁਰੂ ਕੇ ਸਵਾਰਿਓ ਮਾਨ ਰਹੇਗਾ, ਕਿਉਂਕਿ ਇਸ ਪੰਥ ਇਸ ਪਰਿਵਾਰ ਵਿੱਚ ਕੌਮ ਦਾ ਉਹ ਵਡਮੁੱਲਾ ਹੀਰਾ ਪੈਦਾ ਹੋਇਆ ਜਿਨਨੇ ਗੁਰੂ ਕੇ ਸਵਾਰਿਓ ਬੜੇ ਛੋਟੇ ਜਿਹੇ ਜੀਵਨ ਵਿੱਚ ਬਹੁਤ ਵੱਡਾ ਗੁਰਮਤਿ ਦਾ ਪ੍ਰਚਾਰ ਹੀ ਨਹੀਂ ਕੀਤਾ, ਸਗੋਂ ਉਹਨਾਂ ਦੀ ਸ਼ਹਾਦਤ ਨੇ ਪੁਰਾਣੇ ਸਿੱਖਾਂ ਦੀ ਯਾਦ ਵੀ ਤਾਜ਼ਾ ਕਰ ਦਿੱਤੀ। ਤੋ ਗੁਰੂ ਸਾਹਿਬ ਮਿਹਰ ਕਰਨ। ਮੈਂ ਇਹਨਾਂ ਸ਼ਬਦਾਂ ਨਾਲ ਸਮੂਹ ਬਾਬਾ ਪਰਿਵਾਰ, ਸਾਡੇ ਕੈਪਟਨ ਹਰਚਰਨ ਸਿੰਘ ਜੀ ਰੋਡੇ ਸਾਹਿਬ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਾਈ ਸਾਹਿਬ ਭਾਈ ਈਸ਼ਰ ਸਿੰਘ ਜੀ ਮਹਾਂਪੁਰਖਾਂ ਦੇ ਸਪੁੱਤਰ ਭਾਈ ਜਗਤਾਰ ਸਿੰਘ ਜੀ, ਇਹਨਾਂ ਸਾਰੇ ਗੁਰਮੁਖਾਂ ਨਾਲ ਮੈਂ ਅਰਦਾਸ ਬੇਨਤੀ ਕਰਦਾ ਗੁਰੂ ਸਾਹਿਬ ਕਿਰਪਾ ਕਰਨ, ਇਸ ਮਾਰੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਆਪਣਾ ਭਾਣਾ ਮੰਨਣ ਦਾ, ਆਗਿਆ ਮੰਨਣ ਦਾ, ਹੁਕਮ ਮੰਨਣ ਦਾ ਬਲ ਪ੍ਰਦਾਨ ਕਰਨ। ਇਹਨਾਂ ਸ਼ਬਦਾਂ ਨਾਲ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।